ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਬੁਣੀਆਂ ਤੁਹਾਨੂੰ ਕੋਟੀਆਂ ਵਿਖਾਉਣ ਲੱਗੇ, ਉਹਨਾਂ ਦੇ ਡਿਜ਼ਾਈਨ ਦਿਖਾਉਣ ਲੱਗੇ ਆ। ਉਹ ਆਪਣੀਆਂ ਚੈਨਲ ਤੇ ਵੀ ਡਿਜ਼ਾਈਨ ਬਣਾਏ ਵੇ ਆ ਤੇ ਆਪਾਂ ਤੁਹਾਨੂੰ ਅੱਜ ਉਹ ਕੋਟੀਆਂ ਬੁਣੀਆਂ ਦਿਖਾਉਣੀਆਂ ਵੀ ਆਪਾਂ ਇਹ ਕਿੰਨੇ ਕਿਹੜੇ ਡਿਜ਼ਾਈਨ ਪਾਏ, ਕਿਵੇਂ ਬਣਾਈਆਂ, ਕਿੰਨੀਆਂ ਕੋਟੀਆਂ ਬਣੀਆਂ। ਪਹਿਲੀ ਕੋਟੀ ਤਾਂ ਆਪਣੀ ਇਹ ਹੈ। ਇਹ ਆਪਾਂ 2 ਸਾਲ ਦੇ ਬੱਚੇ ਦੀ ਬਣਾਈ ਕੋਟੀ। ਥੱਲੋਂ ਇਹਦੇ ਆਪਾਂ 35 ਜੋਟੇ ਪਾਏ ਆ, 30 ਜੋਟੇ ਪਾਏ ਥੱਲੇ ਤੋਂ, ਉੱਤੋਂ ਆਪਾਂ 35 ਕਰਤੇ। ਫਿਰ ਇਹ ਇੱਕ ਸਿੱਧਾ ਇੱਕ ਪੁੱਠਾ ਕੁੰਡਾ ਬਣਾ ਕੇ ਉਹ ਤੋਂ ਬਾਰਡਰ ਬਣਾ ਲਿਆ। ਫਿਰ ਆਪਾਂ ਉੱਪਰ ਇਹ ਵੇਲਾਂ, ਤਿੰਨ ਵੇਲਾਂ ਬਣਾਈਆਂ। ਫਿਰ ਆਪਾਂ ਜਿਹੜੇ ਇਹਦੀਆਂ ਬਾਹਾਂ ਵੀ ਬਣਾਈਆਂ, ਜਿਹੜੀ ਇਹਦੀ ਮੋਢਿਆਂ ਦੀ ਕਾਟ ਪਾਈ ਆਪਾਂ, ਉਹ ਇੱਕ ਇੱਕ ਕੁੰਡਾ ਕਰਕੇ ਆਪਾਂ ਇੱਥੋਂ ਘਟਾਉਂਦੇ ਗਏ ਤੇ ਗਲੇ ਤਿੱਕਰ ਹੀ ਬਣਾਈ, ਸਾਰੀ ਕਢਾਈ ਪਾਈ ਆਪਾਂ। ਫਿਰ ਇਹ ਸਾਰੇ ਆਸਾ ਪਾਸਾ ਜੋੜ ਕੇ ਚਾਰੇ ਬਾਹਾਂ ਤੇ, ਦੋਨੇ ਬਾਹਾਂ ਦੋਨੇ ਪਾਸੇ ਚਾਰੇ ਪਾਸੇ ਜੋੜ ਕੇ ਤੇ ਆਪਾਂ ਗਲਾ ਬਣਾ ਲਿਆ। ਇੱਥੇ ਆਪਾਂ ਕੁੰਡੇ ਰੱਖ ਲਏ ਸੀ ਜਿੰਨੇ ਜਿੰਨੇ ਆਪਣੇ ਰਹਿ ਕੇ ਕਢਾਈ ਕਰਕੇ 12-12 ਜੋਟੇ ਰਹੇ ਇੱਥੇ ਆਪਣੇ। ਤੇ ਇਹ ਬਾਹਾਂ ਤੇ ਵੀ ਜਿਹੜੀ ਆਪਾਂ ਤਿੰਨ ਵੇਲਾਂ ਹੀ ਪਾਈਆਂ। ਬਾਹਾਂ ਦੇ ਆਪਾਂ ਥੱਲਿਓਂ 18 ਕੁੰਡੇ ਪਾਏ ਸੀਗੇ, 18 ਜੋਟੇ, ਤੇ ਮੁੜ ਕੇ ਆਪਾਂ ਵਧਾਉਂਦੇ ਗਏ ਤੇ ਇੱਥੇ ਦੇ ਆਪਾਂ 35 ਜੋਟੇ ਕਰ ਲਏ ਸੀਗੇ। ਤਿੰਨ ਹੀ ਵੇਲਾਂ ਬਾਹਾਂ ਤੇ ਪਾਈਆਂ। ਗਲੇ ਤੇ ਆਪਾਂ ਦੋ ਚਾਰ ਸਲਾਈਆਂ ਪਹਿਲਾਂ ਕਾਲੀਆਂ ਪਾ ਲਈਆਂ, ਫਿਰ ਦੋ ਇਹ ਪਾ ਲਈਆਂ ਚਿੱਟੇ ਰੰਗ ਦੀਆਂ, ਫਿਰ ਦੂਜੀਆਂ ਇਹ ਪਾ ਲਈਆਂ ਤੇ ਫਿਰ ਇਹ ਪਾ ਕੇ ਚਾਰ ਪਾ ਕੇ ਫਿਰ ਆਪਣੇ ਬੰਦ ਕਰਤਾ। ਇਹੋ ਜਿਹਾ ਆਪਣਾ ਇਹ ਗਲਾ ਬਣ ਗਿਆ ਗੋਲ। ਇਹ ਆਪਾਂ ਚਾਰ ਸਲਾਈਆਂ ਤੇ ਬਣਾਇਆ, ਦੋ ਮੂੰਹਾਂ ਸਲਾਈਆਂ ਤੇ। ਬਹੁਤ ਸੋਹਣੀ ਕੋਟੀ ਬਣੀ ਇਹ, ਦੋਨਾਂ ਪਾਸਿਆਂ ਤੋਂ ਜਿਹੜੇ ਪਾਸੇ ਮਰਜ਼ੀ ਪਾ ਲਓ। ਇਹ ਆਪਾਂ 2 ਸਾਲ ਦੇ ਬੱਚੇ ਦੀ ਕੋਟੀ ਬਣਾਈ ਆ। ਬਹੁਤ ਸੋਹਣੀਆਂ ਕੋਟੀਆਂ ਲੱਗਦੀਆਂ ਬਣੀਆਂ ਇਹ ਵੇਲਾਂ ਵਾਲੀਆਂ ਬੱਚਿਆਂ ਦੇ। ਹਾਂਜੀ, ਦੂਸਰੀ ਕੋਟੀ ਜਿਹੜੀ ਆਪਾਂ ਸਕੀਵੀ ਬਣਾਈ ਆ, ਇਹ ਆਪਾਂ ਕਰੀਮ ਰੰਗ ਦੀ ਸਕੀਵੀ ਬਣਾਈ ਆ। ਇਹਦੇ ਆਪਾਂ ਥੱਲਿਓਂ 55 ਜੋਟੇ ਪਾਏ ਆ। 11 ਨੰਬਰ ਦੀਆਂ ਸਲਾਈਆਂ ਤੇ ਆਪਾਂ ਬਾਰਡਰ ਬੁਣਿਆ ਤੇ ਉੱਪਰ ਆਪਾਂ 60 ਕਰਤੇ ਸੀਗੇ ਤੇ ਫਿਰ ਇਹ ਆਪਾਂ ਉੱਪਰੋਂ 10 ਨੰਬਰ ਦੀਆਂ ਸਲਾਈਆਂ ਲਾਈਆਂ ਸੀ। ਇਹ ਆਪਾਂ ਬਣਾਇਆ, ਇਹ ਆਪਾਂ ਡਿਜ਼ਾਈਨ ਪਾਇਆ। ਇਹ ਡਿਜ਼ਾਈਨ ਦੀ ਵੀਡੀਓ ਵੀ ਆਪਣੇ ਚੈਨਲ ਤੇ ਬਣੀ ਹੋਈ ਆ। ਬਹੁਤ ਸੋਹਣਾ ਡਿਜ਼ਾਈਨ ਲੱਗਦਾ, ਇਹ ਦੋਨਾਂ ਪਾਸਿਆਂ ਤੋਂ ਜਿੱਧਰੋਂ ਮਰਜ਼ੀ ਪਾ ਲਓ। ਤੇ ਇਹਦਾ ਗਲਾ ਜਿਹੜਾ ਆਪਾਂ ਇਹ ਡਿਜ਼ਾਈਨ ਵਾਲਾ ਬਣਾਇਆ, ਇਸ ਤਰ੍ਹਾਂ ਦਾ ਇਹ ਗਲਾ ਬਣਾਇਆ ਡਿਜ਼ਾਈਨ ਵਾਲਾ। ਬਹੁਤ ਸੋਹਣੀ ਇਹ ਵੀ ਸਕੀਵੀ ਬਣੀ ਵੀ ਆ। ਇਹ ਆਪਾਂ ਸੇਲ ਵੀ ਕਰਨੀਆਂ, ਜੇ ਵੀ ਕਿਸੇ ਨੇ ਲੈਣੀਆਂ ਹੋਣ ਤਾਂ ਆਪਾਂ ਦੱਸ ਦੇ ਵੇਚ ਸਕਦੇ ਹਾਂ, ਲੈ ਸਕਦਾ ਸਾਡੇ ਤੋਂ। ਇਹ ਆਪਾਂ ਬਾਹਾਂ ਬਣਾਈਆਂ ਇਹਦੀਆਂ, ਬਾਹਾਂ ਤੇ ਵੀ ਡਿਜ਼ਾਈਨ ਬਣਾਇਆ। ਜਿਹੜੇ ਆਪਣੇ ਕੁੰਡੇ ਇੱਥੋਂ ਵਧੀ ਗਏ ਬਾਰਡਰ ਤੋਂ ਅੱਗੇ, ਉਹ ਆਪਾਂ ਪਲੇਨ ਕੁੰਡੇ ਕਰੀ ਗਏ। ਜਿੰਨੇ 'ਚ ਡਿਜ਼ਾਈਨ ਬਣਾਇਆ ਸੀ ਡਿਜ਼ਾਈਨ ਬਣੀ ਗਿਆ। ਇਹ ਦੋਨਾਂ ਸਾਈਡਾਂ ਤੋਂ ਇੱਕੋ ਜਿਹੀ ਕੋਟੀ ਆ, ਜਿਵੇਂ ਮਰਜ਼ੀ ਆਪਾਂ ਪਾ ਸਕਦੇ ਇਹਨੂੰ।
ਇਹ ਕੋਟੀ ਆਪਣੀ 60 ਜੋਟਿਆਂ ਦੀ ਕੋਟੀ ਬਣੀ ਆ, ਬਹੁਤ ਵੀ ਡਬਲ ਕੋਟੀ ਬਣੀ ਆ। ਸਕੀਵੀ ਬਣਾਈ ਵੈਸੇ ਤੇ ਇਹ ਆਪਾਂ। ਹਾਂਜੀ, ਇਹ ਬਹੁਤ ਸੋਹਣੀ ਕੋਟੀ ਬਣੀ ਤੇ ਬਹੁਤ ਹੀ ਸੋਹਣੀ ਲੱਗਦੀ ਹੈ। ਇਹਦਾ ਬਾਰਡਰ ਆਪਾਂ ਦੋ ਕੁੰਡੇ ਪੁੱਠੇ ਤੇ ਦੋ ਕੁੰਡੇ ਸਿੱਧੇ, ਉਸ ਹਿਸਾਬ ਨਾਲ ਬਾਰਡਰ ਬਣਾਇਆ ਆਪਾਂ ਇਹਦਾ। ਬਾਹਾਂ ਦਾ ਵੀ ਇਸੇ ਤਰ੍ਹਾਂ ਹੀ ਬਣਾਇਆ। ਇਹ ਆਪਣੀ ਦੂਸਰੀ ਕੋਟੀ ਹੋ ਗਈ ਸੀ। ਹੁਣ ਆਪਣੀ ਇਹ ਵੀ ਸਕੀਵੀ ਬਣਾਈ ਆ, ਇਹ ਵੀ ਛੋਟੀ ਕੋਟੀ ਬਣਾਈ ਆਪਾਂ ਸਕੀਵੀ। ਇਹਦੇ ਵੀ ਬਾਰਡਰ ਆਪਾਂ ਜਿਹੜਾ ਦੋ ਕੁੰਡੇ ਉਲਟੇ ਦੋ ਸਿੱਧੇ ਪਾ ਕੇ ਬਣਾਈ ਆ। ਤੇ ਇਹ 'ਤੇ ਡਿਜ਼ਾਈਨ ਆ ਜਿਹੜਾ ਵੱਖਰਾ ਬਣਾਇਆ ਉਹਦੇ ਨਾਲੋਂ, ਉਹ 'ਤੇ ਹੋਰ ਹਿਸਾਬ ਸੀ, ਇਹ 'ਤੇ ਵੱਖਰਾ ਬਣਾਇਆ। ਇਹ ਡਿਜ਼ਾਈਨ ਬਹੁਤ ਹੀ ਡਿਮਾਂਡ ਕਰਦੇ ਲੋਕ ਇਸ ਡਿਜ਼ਾਈਨ ਦੀ, ਬਹੁਤ ਹੀ ਸੋਹਣਾ ਇਹ ਡਿਜ਼ਾਈਨ ਲੱਗਦਾ। ਇਹ ਆਪਾਂ ਥੱਲਿਓਂ 40 ਜੋਟੇ ਪਾਏ ਸੀ ਤੇ ਉੱਪਰ ਆਪਾਂ 45 ਕਰਤੇ ਇੱਥੋਂ ਵਧਾ ਕੇ। ਤੇ ਇਹਦਾ ਗਲਾ ਵੀ ਆਪਾਂ ਉਸੇ ਤਰ੍ਹਾਂ ਹੀ ਬਣਾਇਆ ਸੇਮ ਹੀ, ਯਾਨੀ ਥੋੜ੍ਹਾ ਜਿਹਾ ਫਰਕ ਆਪਾਂ ਗਲੇ 'ਚ ਕੀਤਾ। ਜਿਹੜੀਆਂ ਇਹ ਚੀਜ਼ਾਂ ਸੀ ਉਹਦੇ ਆਪਾਂ ਥੱਲੇ ਵੀ ਪਾਈਆਂ ਸੀਗੀਆਂ ਤੇ ਇਹਦੇ ਆਪਾਂ ਪਾਈਆਂ ਨੇ, ਇੱਥੇ ਸਿੱਧਾ ਹੀ ਡਿਜ਼ਾਈਨ ਬਣਾਤਾ ਤੇ ਇਹ ਦੋ ਉੱਤੇ ਸਿਲਾਈਆਂ ਪਾਤੀਆਂ ਤਿੰਨ ਆਪਾਂ। ਤੇ ਇਹਦੀਆਂ ਬਾਹਾਂ 'ਤੇ ਵੀ ਉਸੇ ਤਰ੍ਹਾਂ ਹੀ ਆ, ਜਿਹੜੇ ਕੁੰਡੇ ਵਧਾਏ ਉਹ ਪਲੇਨ ਆ, ਬਾਕੀ ਤੇ ਡਿਜ਼ਾਈਨ ਆ। ਇਹ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ ਤੇ ਬਹੁਤ ਹੀ ਸੋਹਣੀ ਕੋਟੀ ਬਣੀ ਸਕੀਵੀ ਆਪਣੀ ਇਹ। ਜੇ ਤੁਸੀਂ ਵੀ ਬਣਵਾਉਣੀ ਹੋਵੇ ਤਾਂ ਬਣਵਾ ਸਕਦੇ ਆ। ਤੇ ਇਹ ਆਪਣੀ ਤੀਸਰੀ ਕੋਟੀ ਹੈ ਸਕੀਵੀ। ਤੇ ਹੁਣ ਆਪਣੀ ਇਹ ਵੀ ਸਕੀਵੀ, ਇਹ ਵੀ ਆਪਾਂ ਇਹ ਕਾਲੇ ਰੰਗ 'ਚ ਬਣਾਈ ਆ। ਇਹ 'ਚ ਵੀ ਆਪਾਂ ਸੇਮ ਹੀ ਡਿਜ਼ਾਈਨ ਵੱਖਰਾ ਪਾਇਆ ਤੇ ਬਣਾਈ ਸੇਮ ਹੀ ਆ। ਸੇਮ ਹੀ ਜੋਟੇ ਇਹਦੇ 40 ਤੇ 45, ਥੱਲੋਂ 40 ਤੇ ਉੱਪਰੋਂ 45। ਇਹ 'ਚ ਆਪਾਂ ਡਿਜ਼ਾਈਨ ਇਸ ਤਰ੍ਹਾਂ ਬਣਾਇਆ ਲਸਰਾਂ ਜਿਹੀਆਂ ਵਾਲਾ, ਬਹੁਤ ਹੀ ਸੋਹਣਾ ਇਹ ਡਿਜ਼ਾਈਨ ਲੱਗਦਾ। ਇਹਦਾ ਗਲਾ ਵੀ ਆਪਾਂ ਉਸੇ ਤਰ੍ਹਾਂ ਹੀ ਬਣਾਇਆ। ਇਹ ਵੀ ਬਾਹਾਂ ਉਸੇ ਤਰ੍ਹਾਂ ਹੀ ਆ ਵੀ ਜਿੱਥੋਂ ਆਪਾਂ ਕੁੰਡੇ ਵਧਾਏ ਉੱਥੋਂ ਆਪਾਂ ਸੇਮ ਹੀ ਸਿੱਧੇ ਜਾਣ ਦਿੱਤੇ ਤੇ ਬਾਕੀ 'ਚ ਡਿਜ਼ਾਈਨ ਬਣਾਤਾ ਸੀਗਾ। ਇਹ ਵੀ ਬਹੁਤ ਸੋਹਣੀ ਸਕੀਵੀ ਬਣੀ ਆ। ਹੁਣ ਆਪਾਂ ਇੱਕ ਸਵਾਟਰ ਬਣਾਇਆ ਛੋਟਾ ਜਿਹਾ। ਇਹਦੇ 'ਚ ਆਪਾਂ ਜਿਹੜਾ ਕਟਾਵਾਂ ਵਾਲਾ ਡਿਜ਼ਾਈਨ ਬਣਾਇਆ, ਕਟਾਵਾਂ ਵਾਲਾ ਥੱਲੇ ਬਾਰਡਰ ਨਹੀਂ ਕੁਛ ਵੀ ਬਣਾਇਆ, ਕਟਾਵਾਂ ਤੋਂ ਹੀ ਆਪਾਂ ਸਿੱਧਾ ਸੇਮ ਹੀ ਧਰ ਕੇ ਡਿਜ਼ਾਈਨ ਵੱਖਰਾ ਪਾਇਆ। ਇਹਦੇ 'ਚ ਵੀ ਸਾਰੀਆਂ ਕੋਟੀਆਂ 'ਚ ਆਪਾਂ ਅਲੱਗ-ਅਲੱਗ ਡਿਜ਼ਾਈਨ ਬਣਾਇਆ, ਕਿਸੇ 'ਚ ਵੀ ਸੇਮ ਡਿਜ਼ਾਈਨ ਨਹੀਂ ਬਣਾਇਆ ਆਪਾਂ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਲੱਗਦਾ, ਬਹੁਤ ਸੋਹਣੀ ਸਵਾਟਰ ਬਣਿਆ ਇਹ। ਇਹ ਸਵਾਟਰ ਬਣਿਆ, ਇਹ ਵੀ ਇੰਨਾ ਹੀ ਬਣਿਆ। ਥੱਲਿਓਂ ਆਪਾਂ ਇਹ 45 ਹੀ ਪਾਏ ਤੇ 45 ਹੀ ਜਾਣ ਦਿੱਤੇ ਸੋਵਰ ਵੀ, ਇਹਦਾ ਬਾਰਡਰ ਨਹੀਂ ਬਣਾਇਆ ਆਪਾਂ। ਤੇ ਇਹਦਾ ਜਿਹੜਾ ਗਲਾ ਵੀ ਆਪਾਂ ਉਸੇ ਤਰ੍ਹਾਂ ਹੀ ਬਣਾਇਆ ਤੇ ਇਹਦੇ ਜਿਹੜੇ ਮੋਢੇ ਆਪਾਂ ਉਹ ਵੀ ਉਸੇ ਤਰ੍ਹਾਂ ਹੀ ਬਣਾਏਗਾ ਸਵਾਟਰ ਦੇ। ਇਹ ਵੀ ਸਵਾਟਰ ਬਹੁਤ ਸੋਹਣਾ ਬਣਿਆ।
ਇਹ ਵੀ ਆਪਾਂ ਸਕੀਵ ਕੋਈ ਵਾਂਗੂ ਬਣਾਈ ਆ ਨਿੱਕੀ ਕੋਟੀ। ਇਹ ਨਿੱਕੀ ਕੋਟੀ ਬਣੀ ਆਪਣੀ। ਇਹ 'ਚ ਵੀ ਡਿਜ਼ਾਈਨ ਵੱਖਰਾ ਬਣਾਇਆ। ਇਹ 'ਚ ਵੇ ਸਿੱਧਾ ਆਪਾਂ ਡਿਜ਼ਾਈਨ ਬਣਾਇਆ, ਵੇਲਾਂ ਸਿੱਧੀਆਂ ਪਾਈਆਂ, ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ। ਇਹਦੇ ਆਪਾਂ ਕਟਾਵਾਂ ਵਾਲਾ ਬਾਰਡਰ ਬਣਾਇਆ ਥੱਲੇ। ਇਹ ਕਟਾਵਾਂ ਵਾਲਾ ਬਾਰਡਰ ਬਣਾ ਕੇ ਆਪਾਂ ਡਿਜ਼ਾਈਨ ਬਣਾ ਕੇ ਬਣਾਇਆ। ਇਹ ਸਾਰੇ ਪਾਸੇ ਹੀ ਬੁਣਤੀ ਪਾਈ ਆ, ਮਗਰਲੀ ਸਾਈਡ ਵੀ ਬੁਣਤੀ ਪਾਈ ਇਹਦੇ। ਸਾਰੀਆਂ 'ਚ ਹੀ ਆਪਾਂ ਸੇਮ ਹੀ ਮਗਰ ਮਗਰ ਵੀ ਪਾਈ, ਮੂਹਰੇ ਵੀ ਪਾਈ ਆ। ਇਸੇ ਤਰ੍ਹਾਂ ਹੀ ਡਿਜ਼ਾਈਨ ਬਣਾਈ ਜਾਣਾ ਤੇ ਆਪਣੀਆਂ ਇਹ ਕੋਟੀਆਂ ਬਹੁਤ ਸੋਹਣੀਆਂ ਬਣ ਜਾਂਦੀਆਂ। ਸੇਮ ਹੀ ਬਾਂਹ ਇਹਦੀ ਬਣਾਈ ਆ। ਬਾਂਹ ਦੇ ਆਪਾਂ ਥੱਲਿਓਂ 20 ਜੋਟੇ ਪਾਏ ਸੀਗੇ ਤੇ ਉੱਪਰ ਫਿਰ ਆਪਾਂ ਇੱਕ ਕੁੰਡਾ ਵਧਾਉਂਦੇ ਗਏ ਤੇ ਆਪਾਂ ਇੱਥੋਂ ਤੱਕ ਮੋਢੇ ਤਾਈਂ 45 ਜੋਟੇ ਕਰ ਲਏ ਸੀਗੇ। ਇਹਦਾ ਵੀ ਕਟਾਵਾਂ ਵਾਲਾ ਬਾਰਡਰ ਬਣਾਇਆ ਤੇ ਮੁੜ ਕੇ ਇਹਦੇ ਤਾਂ ਬਾਂਹ ਤੇ ਆਪਾਂ ਇੱਕੋ ਹੀ ਵੇਲ ਪਾਈ ਆ। ਬਹੁਤ ਸੋਹਣੀ ਕੋਟੀ ਬਣੀ ਇਹ ਵੀ। ਗਲੇ ਆਪਾਂ ਸਾਰੀਆਂ ਦੇ ਸੇਮ ਹੀ ਬਣਾਏ ਆ। ਇਸ ਗਲੇ ਦਾ ਬਹੁਤ ਟ੍ਰੈਂਡ ਚੱਲਦਾ ਅੱਜ ਕੱਲ੍ਹ, ਤਾਂ ਹੀ ਸੇਮ ਹੀ ਬਣਾਇਆ। ਇੱਕ ਕੋਟੀ ਆਪਾਂ ਇਹ ਬਣਾਈ ਆ। ਇਹ ਜਮਾਂ ਪਲੇਨ ਕੋਟੀ ਬਣਾਈ ਹੈ, ਬਸ ਇਹਦਾ ਆਪਾਂ ਬਾਰਡਰ ਹੀ ਬਣਾਇਆ, ਕਟਾਵਾਂ ਵਾਲਾ ਬਾਰਡਰ ਬਣਾਇਆ ਥੱਲੇ ਤੇ ਬਾਕੀ ਸਾਰੀ ਪਲੇਨ ਹੀ ਬਣਾਈ ਆ। ਇਹ ਵੀ ਆਪਣੀ 45 ਜੋਟਿਆਂ ਦੀ ਕੋਟੀ ਬਣੀ, ਇਹ ਥੋੜ੍ਹੀ ਜਿਹੀ ਵੱਡੀ ਬਣਾਈ ਆ। ਇਹਦਾ ਡਿਜ਼ਾਈਨ ਵੀ ਜਿਹੜਾ ਆਪਾਂ ਗਲੇ ਦਾ ਸੇਮ ਹੀ ਬਣਾਇਆ, ਜਿਵੇਂ ਆਪਾਂ ਬਾਰਡਰ ਬਣਾਇਆ ਸੀ ਤੇ ਬਾਂਹ ਦਾ ਵੀ ਉਵੇਂ ਇਸੇ ਤਰ੍ਹਾਂ ਹੀ ਸੇਮ ਹੀ ਬਾਰਡਰ ਬਣਾਇਆ ਤੇ ਸੇਮ ਹੀ ਆਪਾਂ ਗਲਾ ਬਣਾਇਆ। ਇਹ ਆਪਣੀ ਜਮਾਂ ਪਲੇਨ ਹੈ, ਇਹ 'ਚ ਕੋਈ ਡਿਜ਼ਾਈਨ ਨਹੀਂ ਬਣਾਇਆ ਆਪਾਂ ਇਸ ਕੋਟੀ 'ਚ। ਬਹੁਤ ਹੀ ਸੋਹਣੀ ਕੋਟੀ ਬਣੀ ਆ। ਇਹ ਵੀ ਪਲੇਨ ਵੀ ਬਹੁਤ ਸੋਹਣੀ ਲੱਗਦੀ, ਆਪਾਂ ਵਿੱਚ ਕਢਾਈ ਵੀ ਕਰ ਸਕਦੇ ਹਾਂ। ਵੈਸੇ ਅਸੀਂ ਤਾਂ ਪਲੇਨ ਹੀ ਰੱਖੀ ਇਹ, ਤੁਸੀਂ ਕਢਾਈ ਕਰਨੀ ਤਾਂ ਕਰ ਸਕਦੇ ਆ। ਹੁਣ ਇਹ ਤੋਂ ਬਾਅਦ 'ਚ ਆਪਾਂ ਜੈਂਟਸ ਸਵਾਟਰ ਬਣਾਇਆ ਇੱਕ, ਇਹ ਵੀ ਬਹੁਤ ਸੋਹਣਾ ਸਵਾਟਰ ਬਣਿਆ। ਇਹ ਆਪਾਂ ਥੱਲਿਓਂ 50 ਜੋਟੇ ਪਾਏ ਸੀ, ਉੱਤੋਂ 55 ਕਰਤੇ ਸੀ ਇਹਦੇ। ਇਹਦਾ ਡਿਜ਼ਾਈਨ ਵੀ ਵੱਖਰਾ ਹੀ ਆ। ਡਿਜ਼ਾਈਨ ਆਪਾਂ ਸਾਰਿਆਂ ਦੇ ਵੱਖਰੇ ਵੱਖਰੇ ਬਣਾਏ ਆ। ਇਹਦੇ ਦੋਨੇ ਸਾਈਡ ਹੀ ਬੁਣਤੀ ਪਾਈ ਆਪਾਂ, ਪਿਛਲੀ ਸਾਈਡ ਵੀ ਪਾਈ ਆ ਤੇ ਮੂਹਰਲੀ ਸਾਈਡ ਵੀ ਪਾਈ ਆ। ਇਹ ਇਹਦੇ ਮੋਢੇ ਬਣਾ ਲਏ ਆਪਾਂ। ਇਹ ਵੀ ਕੁੰਡਾ ਆਪਾਂ ਇੱਕ ਸਿੱਧਾ ਇੱਕ ਪੁੱਠਾ ਕੁੰਡੇ ਨਾਲ ਬਣਾਏ ਆ ਤੇ ਵੀ ਆਪਾਂ ਇਹਦਾ ਗਲਾ ਬਣਾਇਆ ਸਵਾਟਰ ਦਾ। ਜੈਂਟਸ ਸਵਾਟਰ ਦੇ ਤਾਂ ਵੀ ਗਲਾ ਸੋਹਣਾ ਲੱਗਦਾ ਵੈਸੇ ਬਣਾਇਆ ਵਾ, ਇਸੇ ਕਰਕੇ ਆਪਾਂ ਇਹ ਗਲਾ ਬਣਾਇਆ। ਬਹੁਤ ਹੀ ਸੋਹਣਾ ਇਹ ਗਲਾ ਲੱਗਦਾ। ਇੱਥੋਂ ਆਪਾਂ ਤਿੰਨਾਂ ਕੁੰਡਿਆਂ ਦਾ ਇੱਕ ਕਰਕੇ ਕੁੰਡਾ ਬਣਾਈ ਗਏ ਤੇ ਇੱਥੇ ਡਿਜ਼ਾਈਨ ਇਹ ਬਣਦੀ ਗਈ ਜੰਜੀਰੀ ਜੀ ਆਪਣੀ। ਇੱਕ ਇੱਕ ਕੁੰਡਾ ਇੱਧਰੋਂ ਤੇ ਇੱਕ ਇੱਧਰੋਂ, ਤਿੰਨਾਂ ਕੁੰਡਿਆਂ ਦਾ ਇੱਕ ਕੁੰਡਾ ਕਰੀ ਗਏ ਤੇ ਆਪਣਾ ਡਿਜ਼ਾਈਨ ਬਣ ਗਿਆ ਇਸ ਤਰ੍ਹਾਂ ਦਾ। ਬਹੁਤ ਸੋਹਣੀ ਇਹ ਸਵਾਟਰ ਬਣਿਆ। ਜੇ ਤੁਸੀਂ ਬਣਵਾਉਣੇ ਹੋਣ ਤਾਂ ਸਾਨੂੰ ਕੰਟੈਕਟ ਕਰ ਸਕਦੇ ਆ, ਅਸੀਂ ਬਣਾ ਕੇ ਦੇ ਦਿਆਂਗੇ ਤੁਹਾਨੂੰ।
ਹਾਂਜੀ, ਜੇ ਤੁਹਾਨੂੰ ਇਹ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਅੱਜ ਦੇ ਸਾਰੇ ਇਹ ਡਿਜ਼ਾਈਨ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ, ਕੋਟੀਆਂ ਦੇ ਤੇ ਸਵਾਟਰ ਦੇ ਤੇ ਸਕੀਵੀਆਂ ਦੇ, ਤੇ ਨਿੱਕੇ ਬੱਚੇ ਦੀ ਕੋਟੀ ਦਾ ਵੀ ਸਵਾਟਰ ਲੱਗਿਆ ਤਾਂ ਦੱਸਿਆ ਜੀ ਸਾਨੂੰ। ਮਿਲਦੇ ਹਾਂ ਜੀ ਆਪਾਂ ਇੱਕ ਹੋਰ ਨਵੀਂ ਵੀਡੀਓ ਨਾਲ। Okay, bye bye.